ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਨਾਨਕ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਪਵਿੱਤਰ ਪਾਪੀ ਦਾ ਜਿਹੜਾ ਪੰਦਰਵਾਂ ਭਾਗ ਹੈ, ਉਹ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਡੇ ਰੂਬਰੂ ਕਰ ਰਹੇ ਹਾਂ। ਵਿਆਹ ਦਾ ਦਿਨ ਛੇਕੜ ਆ ਪਹੁੰਚਾ, ਪਰ ਜਿਸ ਮਨੁੱਖ ਦੀ ਸਾਰੇ ਟੱਬਰ ਨੂੰ ਉਡੀਕ ਸੀ, ਉਹ ਨਹੀਂ ਆਇਆ। ਆਂਢੀ ਗੁਆਂਢੀ ਮੂੰਹ ਜੋੜ-ਜੋੜ ਕੇ ਗੱਲਾਂ ਕਰ ਰਹੇ ਸਨ, ਕਿੱਡੇ ਹਨੇਰ ਦੀ ਗੱਲ ਹੈ ਕਿ ਧੀ ਦਾ ਵਿਆਹ ਰਚਿਆ ਹੋਇਆ ਹੈ ਤੇ ਪਿਓ ਨੂੰ ਖੱਟਣ ਦੀ ਪਈ ਹੋਈ ਹੈ। ਭਲਾ ਚੌਂ ਦਿਨਾਂ ਲਈ ਆ ਨਹੀਂ ਸੀ ਸਕਦਾ? ਬੰਬਈ ਕੋਈ ਸਮੁੰਦਰੋਂ ਪਾਰ ਤਾਂ ਨਹੀਂ ਸੀ। ਇੱਧਰ ਕੇਦਾਰ ਦੇ ਹੀਲੇ ਬਹਾਨੇ ਜਿੰਨੇ ਕੁ ਉਹ ਕਰ ਸਕਦਾ ਸੀ, ਸਭ ਖ਼ਤਮ ਹੋ ਚੁੱਕੇ ਸਨ। ਇੱਕ ਵਾਰੀ ਉਹ ਬੈਠਾ-ਬੈਠਾ ਆਪਣੇ ਆਪ ਉੱਤੇ ਝੁੰਝਲਾ ਉੱਠਦਾ, ਮੈਂ ਇਹ ਕੀ ਮੁਸੀਬਤ ਸਹੇੜ ਲਈ ਮੁਫ਼ਤ ਦੀ, ਰਾਹ ਜਾਂਦੀ ਬਲਾ ਗਲ ਲੱਗ। ਪਰ ਹੁਣ ਕੀ ਬਣੇਗਾ? ਕੀ ਸਾਰਾ ਭੇਤ ਖੋਲ੍ਹ ਦਿਆਂ? ਪਰ ਅਜਿਹਾ ਕਰਨ ਨਾਲ ਮੇਰੀ ਪੁਜ਼ੀਸ਼ਨ ਕੀ ਰਹੇਗੀ? ਜਿਸ ਨੂੰ ਮੈਂ ਧਰਮ ਦੀ ਮਾਤਾ ਪ੍ਰਵਾਨ ਕਰ ਚੁੱਕਾ ਹਾਂ, ਕੀ ਉਸਦਾ ਰੋਮ-ਰੋਮ ਮੈਨੂੰ ਨਫ਼ਰਤ ਨਹੀਂ ਕਰਨ ਲੱਗ ਪਏਗਾ? ਕੀ ਪੁੱਤਰ ਦੇ ਥਾਂ ਉਹ ਮੈਨੂੰ ਬੁੱਕਲ ਦਾ ਸੱਪ ਕਹਿ ਕੇ ਨਹੀਂ ਤਿਰਸਕਾਰੇਗੀ? ਕੇਦਾਰ ਦੇ ਦਿਲ ਨੂੰ ਹਰ ਵੇਲੇ ਚੂੰਡਣ ਵਾਲੀ ਇਹੋ ਹੀ ਚਿੰਤਾ ਨਹੀਂ ਸੀ, ਇੱਕ ਹੋਰ ਵੀ, ਤੇ ਇਹਦੋਂ ਵੀ ਕਿਤੇ ਵੱਧ ਚੜ੍ਹ ਕੇ ਖ਼ਤਰਨਾਕ, ਜਿਸਦਾ ਅਸਰ ਉਸਦੇ ਮਨ ਤੋਂ ਛੁੱਟ ਸਰੀਰ ਉੱਤੇ ਵੀ ਪੈ ਰਿਹਾ ਸੀ। ਵੀਣਾ ਦਾ ਸਹੁਰੇ ਜਾਣ ਦਾ ਦਿਨ ਹੁਣ ਬਹੁਤ ਦੂਰ ਨਹੀਂ ਸੀ। ਕੇਦਾਰ ਜਾਣਦਾ ਸੀ ਕਿ ਵੀਣਾ ਨਾਲ ਉਸਦਾ ਕੀ ਰਿਸ਼ਤਾ ਹੈ, ਪਰ ਇਹ ਜਾਣਦਾ ਹੋਇਆ ਵੀ ਉਹ ਸਮਝ ਨਹੀਂ ਸੀ ਸਕਦਾ ਕਿ ਉਸਦੇ ਅੰਦਰ ਕੀ ਹੋ ਰਿਹਾ ਹੈ। ਭੈਣ ਨੂੰ ਸਹੁਰੇ ਤੋਰਨ ਵਿੱਚ ਜਿਹੜੀ ਖੁਸ਼ੀ ਕਿਸੇ ਵੀਰ ਨੂੰ ਹੋ ਸਕਦੀ ਹੈ, ਉਹ ਕੇਦਾਰ ਨੂੰ ਵੀ ਸੀ। ਵੀਣਾ ਸੁਹਾਗ ਦਾ ਸੁੱਖ ਰੱਜ-ਰੱਜ ਕੇ ਮਾਣੇ, ਇਹ ਕਾਮਨਾ ਵੀ ਉਸਦੇ ਦਿਲ ਵਿੱਚ ਕੋਈ ਘੱਟ ਨਹੀਂ ਸੀ। ਕੋਈ ਵੀ ਖ਼ੁਦਗਰਜ਼ ਲਾਲਸਾ ਉਸਨੂੰ ਆਪਣੇ ਅੰਦਰ ਪ੍ਰਗਟ ਰੂਪ ਵਿੱਚ ਵਿਖਾਈ ਨਹੀਂ ਸੀ ਦਿੰਦੀ। ਪਰ ਇਹ ਸਭ ਕੁਝ ਹੁੰਦਿਆਂ ਵੀ ਕੇਦਾਰ ਔਖਾ ਸੀ, ਪੀੜਤ ਤੇ ਡਾਢਾ ਤਰਸਯੋਗ। ਕਈ ਵਾਰੀ ਉਹ ਆਪਣੇ ਅੰਦਰੋਂ ਇਸ ਤਕਲੀਫ਼ ਦਾ ਕਾਰਨ ਲੱਭਣ ਦੀ ਕੋਸ਼ਿਸ਼ ਕਰਦਾ, ਦਿਲ ਦਾ ਕੋਨਾ-ਕੋਨਾ ਟਟੋਲਦਾ, ਮਤੇ ਕਿਤੇ ਕੋਈ ਚੰਗਿਆੜੀ ਲੁਕੀ ਹੋਈ ਹੋਵੇ, ਪਰ ਕੁਝ ਵੀ ਨਾ। ਫਿਰ ਇਹ ਕੀ, ਕਿਉਂ ਹੈ, ਕਿਸ ਤਰ੍ਹਾਂ ਦੀ ਹੈ ਇਹ ਚੀਸ ਜਿਹੀ, ਜਿਹੜੀ ਜਦ ਉੱਠਦੀ ਹੈ ਕਿਆਮਤ ਹੀ ਲਿਆ ਦਿੰਦੀ ਹੈ? ਕੇਦਾਰ ਨੂੰ ਕੁਝ ਪਤਾ ਨਹੀਂ ਸੀ ਲੱਗਦਾ। ਮਰਜ਼ ਹੀ ਜਦ ਨਹੀਂ ਲੱਭਦੀ ਤਾਂ ਉਸਦਾ ਇਲਾਜ ਕਿਵੇਂ ਲੱਭ ਸਕੇ? ਇਹ ਚੀਸ ਜਿਉਂ-ਜਿਉਂ ਵੀਣਾ ਦਾ ਵਿਆਹ ਨੇੜੇ ਆਉਂਦਾ ਗਿਆ, ਬਰਾਬਰ ਵਧਦੀ ਗਈ ਤੇ ਅਖ਼ੀਰ ਹਾਲਤ ਇੱਥੋਂ ਤੱਕ ਪਹੁੰਚ ਗਈ ਕਿ ਕੇਦਾਰ ਦੇ ਹਰ ਸਵਾਸ ਨਾਲ, ਦਿਲ ਦੀ ਧੜਕਣ ਨਾਲ ਉਸਨੂੰ ਇਹ ਚੀਸ ਉੱਠਦੀ ਮਹਿਸੂਸ ਹੁੰਦੀ। ਖ਼ਾਸ ਕਰਕੇ ਜਦੋਂ ਵੀ ਵੀਣਾ ਦਾ ਜ਼ਿਕਰ ਆਉਂਦਾ ਜਾਂ ਵੀਣਾ ਦੀ ਸ਼ਕਲ ਸਾਹਮਣੇ ਆਉਂਦੀ, ਉਸਦਾ ਸਾਰਾ ਅੰਦਰਲਾ ਇਹਨਾਂ ਚੀਸਾਂ ਨਾਲ ਭਰ ਜਾਂਦਾ। ਉਹ ਤੜਪ ਉੱਠਦਾ। ਉੱਡ ਕੇ ਕਿਸੇ ਅਜਿਹੀ ਥਾਵੇਂ ਚਲੇ ਜਾਣ ਲਈ ਉਸਦੇ ਕਦਮ ਉੱਠ-ਉੱਠ ਪੈਂਦੇ, ਜਿੱਥੇ ਉਸਨੂੰ ਵੀਣਾ ਭੁੱਲ ਸਕੇ, ਜਿਸ ਦੁਨੀਆ ਵਿੱਚ ਵੀਣਾ ਸ਼ਬਦ ਦੀ ਹੋਂਦ ਨਾ ਹੋਵੇ।
ਵੀਣਾ ਨੇ ਅਜੇ ਤੀਕ ਆਪਣੀ ਮਾਂ ਨੂੰ ਨਹੀਂ ਸੀ ਦੱਸਿਆ ਕਿ ਕੇਦਾਰ ਦੇ ਕਹੇ ਅਨੁਸਾਰ ਉਸ ਦਾ ਪਿਤਾ ਬਿਮਾਰ ਹੈ। ਜੋ ਕੁਝ ਕੇਦਾਰ ਨੇ ਉਸ ਨੂੰ ਸਿਖਾਇਆ, ਵੀਣਾ ਨੇ ਉਹੀ ਕੁਝ ਕਿਹਾ। ਕੰਮ ਦਾ ਬਹੁਤ ਜ਼ੋਰ ਹੈ, ਕੋਸ਼ਿਸ਼ ਤਾਂ ਕਰਨਗੇ, ਪਰ ਸ਼ਾਇਦ ਵਿਆਹ 'ਤੇ ਨਾ ਪਹੁੰਚ ਸਕਣ ਆਦਿ। ਪਰ ਪਿਓ ਦੀ ਬਿਮਾਰੀ ਦੀ ਚਿੰਤਾ ਤੇ ਉਸਦੇ ਨਾ ਆ ਸਕਣ ਦੀ ਹਸਰਤ, ਇਹ ਵੀਣਾ ਲਈ ਘੱਟ ਦੁਖਦਾਈ ਨਹੀਂ ਸੀ। ਜੇ ਇੰਨੇ ਵਿੱਚ ਹੀ ਵੱਸ ਹੁੰਦੀ ਤਾਂ ਵੀਣਾ ਦੇ ਦੁੱਖ ਦਾ ਪਿਆਲਾ ਖ਼ਬਰੇ ਨਾ ਹੀ ਛਲਕਦਾ। ਪਰ ਇੱਧਰ ਕੇਦਾਰ ਦੀ ਹਾਲਤ ਨੂੰ ਉਹ ਜਿਉਂ-ਜਿਉਂ ਵੇਖਦੀ ਤੇ ਅਨੁਭਵ ਕਰਦੀ, ਉਸ ਨੂੰ ਕਿਸੇ ਭਿਆਨਕ ਤੌਖ਼ਲੇ ਦੇ ਮਾਰੂ ਪਰਛਾਵੇਂ ਵਿਖਾਈ ਦੇਣ ਲੱਗ ਪੈਂਦੇ। ਵੀਣਾ ਇਤਨੀ ਬਾਲੜੀ ਨਹੀਂ ਸੀ ਕਿ ਕੇਦਾਰ ਦੀ ਮਾਨਸਿਕ ਅਵਸਥਾ ਨੂੰ ਸਮਝ ਨਾ ਸਕਦੀ ਹੋਵੇ, ਬਲਕਿ ਕਈਆਂ ਹਾਲਤਾਂ ਵਿੱਚ ਤਾਂ ਉਹ ਕੇਦਾਰ ਨਾਲੋਂ ਵੀ ਵਧੇਰੇ ਸਮਝ ਲੈਂਦੀ ਸੀ, ਜਦ ਉਹ ਵੇਖਦੀ ਕਿ ਕੇਦਾਰ ਹੁਣ ਉਸ ਦੇ ਸਾਹਮਣੇ ਹੋਣ ਤੋਂ ਕਿਵੇਂ ਕੰਨੀਂ ਕਤਰਾਂਦਾ ਹੈ ਤੇ ਕਿਵੇਂ ਉਹ ਕੰਮ ਤੋਂ ਵਾਪਸ ਆ ਕੇ ਝਿੱਕੀ ਮੰਜੀ ਲਈ ਅੰਦਰੋਂ ਬੂਹਾ ਮਾਰ ਕੇ ਪਿਆ ਰਹਿੰਦਾ ਹੈ। ਕੇਦਾਰ ਦਾ ਧੀਰਜ ਬੰਨ੍ਹਣ ਲਈ ਵੀਣਾ ਕਈ ਉਪਰਾਲੇ ਕਰਦੀ। ਕਿਸੇ ਨਾ ਕਿਸੇ ਬਹਾਨੇ, ਖ਼ਾਸ ਕਰਕੇ ਚਾਹ ਪਿਆਉਣ ਦੇ ਬਹਾਨੇ ਉਹ ਉਸ ਨਾਲ ਇਕਾਂਤ ਵਿੱਚ ਕੁਝ ਗੱਲਾਂ ਕਰਨੀਆਂ ਚਾਹੁੰਦੀ, ਪਰ ਕੇਦਾਰ ਸੀ ਕਿ ਉਸ ਨੂੰ ਕਦੇ ਵੀ ਮੌਕਾ ਨਹੀਂ ਸੀ ਦਿੰਦਾ। ਜਦੋਂ ਕਦੇ ਵੀਣਾ ਉਸ ਨੂੰ ਬਹੁਤ ਜ਼ਿੱਦ ਕਰਦੀ ਤਾਂ ਉਹ ਖਿਝ ਕੇ ਕਹਿੰਦਾ, "ਵੀਣਾ, ਜੇ ਤੂੰ ਮੈਨੂੰ ਤੰਗ ਕਰੇਂਗੀ ਤਾਂ ਮੈਂ ਕਿਤੇ ਬਾਹਰ ਚਲਾ ਜਾਵਾਂਗਾ।" ਵੀਣਾ ਨਿਰਾਸ਼ ਤੇ ਦੁਖੀ ਹੋ ਕੇ ਮੁੜ ਆਉਂਦੀ। ਵੀਣਾ ਪ੍ਰਤੱਖ ਵੇਖ ਰਹੀ ਸੀ ਕਿ ਕੇਦਾਰ ਇਸ ਵੇਲੇ ਇੱਕ ਭਾਰੀ ਤਪੱਸਿਆ ਜਾਂ ਤਿਆਗ ਅਥਵਾ ਕੋਈ ਕਠਿਨ ਕੁਰਬਾਨੀ, ਇਹੋ ਜਿਹਾ ਹੀ ਕੁਝ ਕਰ ਰਿਹਾ ਹੈ, ਜਿਸ ਦਾ ਫਲ ਰੂਪ ਉਸ ਦੀ ਅਰੋਗਤਾ, ਉਸ ਦੇ ਦਿਲ ਦਾ ਅਮਨ ਤੇ ਉਸ ਦੀ ਜਵਾਨੀ ਆਦਿ ਸਭ ਕੁਝ ਰਸਾਤਲ ਵੱਲ ਜਾ ਰਿਹਾ ਹੈ। ਪਰ ਕੀ ਵੀਣਾ ਪਾਸ ਇਸ ਦਾ ਕੋਈ ਇਲਾਜ ਹੈ ਸੀ? ਸ਼ਾਇਦ ਇੱਕੋ, ਜਿਸ ਨੂੰ ਉਸਨੇ ਆਪਣੇ ਭਾਣੇ ਇਲਾਜ ਸਮਝਿਆ ਸੀ ਤੇ ਇਹ ਇਲਾਜ ਉਸਨੇ ਕਰਨਾ ਵੀ ਚਾਹਿਆ, ਪਰ ਕੇਦਾਰ ਨੇ ਇਸ ਨੂੰ ਪ੍ਰਵਾਨ ਨਹੀਂ ਕੀਤਾ, ਜਦਕਿ ਕੇਦਾਰ ਨਾਲ ਵਿਆਹ ਕਰਵਾਉਣ ਦਾ ਸ਼ਬਦ ਵੀਣਾ ਦੀ ਜ਼ੁਬਾਨ 'ਤੇ ਆਉਂਦਾ ਹੀ ਉਸਨੇ ਰੋਕ ਦਿੱਤਾ ਸੀ। ਇੱਕ ਵਾਰੀ ਫੇਰ ਆਖ ਵੇਖਾਂ, ਮਤੇ ਇਸ ਨਾਲ ਕੇਦਾਰ ਦੀ ਜਾਨ ਬਚ ਸਕਦੀ ਹੋਵੇ। ਇਹ ਖ਼ਿਆਲ ਕਈ ਵਾਰੀ ਵੀਣਾ ਦੇ ਦਿਲ ਵਿੱਚ ਉੱਠਿਆ, ਜਿਹੜਾ ਹੁਣ ਤੱਕ ਵੀ ਉੱਠ ਰਿਹਾ ਸੀ, ਪਰ ਕੇਦਾਰ ਨੇ ਉਹਨੂੰ ਗੱਲ-ਕੱਥ ਕਰਨ ਦਾ ਉਸ ਤੋਂ ਬਾਅਦ ਕਦੀ ਮੌਕਾ ਨਹੀਂ ਦਿੱਤਾ। ਵੀਣਾ ਮਾਈਏ ਪਈ। ਮੇਲ ਸੱਦਿਆ ਗਿਆ, ਘਰ ਵਿੱਚ ਹਲਵਾਈ ਬਿਠਾਇਆ ਗਿਆ, ਦਰਜ਼ੀ ਬਿਠਾਇਆ ਗਿਆ, ਗਾਉਣ ਲਈ ਕੁੜੀਆਂ ਦਾ ਝੁੰਡ ਇਕੱਠਾ ਹੋਇਆ। ਕੇਦਾਰ ਨੂੰ ਵੀ ਦੁਕਾਨ ਤੋਂ ਕੁਝ ਦਿਨ ਛੁੱਟੀ ਲੈਣੀ ਪਈ। ਕੰਮ-ਕਾਰ ਦਾ ਭਾਰ ਉਸਦੇ ਸਿਰ ਸੀ। ਉਹ ਰਾਤ-ਦਿਨ ਕੰਮ ਵਿੱਚ ਜੁਟਿਆ ਰਹਿੰਦਾ। ਕਿਸੇ ਵੇਲੇ ਉਹ ਵੀ ਵਿਹਲਾ ਬੈਠਣਾ ਨਹੀਂ ਸੀ ਚਾਹੁੰਦਾ। ਇਹ ਸ਼ਾਇਦ ਇਸ ਲਈ ਕਿ ਰੁਝੇਵੇਂ ਵਿੱਚ ਪੈ ਕੇ ਉਸ ਦੀਆਂ ਚੀਸਾਂ ਕੁਝ ਕੁ ਪਤਲੇਰੀਆਂ ਹੋ ਜਾਂਦੀਆਂ ਸਨ। ਇੱਧਰ ਕਈਆਂ ਦਿਨਾਂ ਤੋਂ ਵੀਣਾ ਨੇ ਕੇਦਾਰ ਦੀ ਸ਼ਕਲ ਨਹੀਂ ਸੀ ਵੇਖੀ। ਕਿਸੇ ਮਾਈਏ ਪਈ ਕੁੜੀ ਲਈ ਆਪਣੇ ਕਮਰੇ 'ਚੋਂ ਤੇ ਕੁੜੀਆਂ ਦੇ ਘੇਰੇ 'ਚੋਂ ਬਾਹਰ ਨਿਕਲਣਾ ਜੁਰਮ ਖ਼ਿਆਲ ਕੀਤਾ ਜਾਂਦਾ ਹੈ। ਉਸਦਾ ਦਿਲ ਚਾਅ ਰਿਹਾ ਸੀ ਕਿ ਕੇਦਾਰ ਕਿਤੋਂ ਆਉਂਦਾ ਜਾਂਦਾ ਹੀ ਉਸ ਵੱਲ ਝਾਤੀ ਮਾਰ ਜਾਵੇ, ਪਰ ਉਸਦੀ ਆਸ ਸਫਲ ਨਾ ਹੋਈ। ਕੇਦਾਰ ਨੇ ਜਿਵੇਂ ਇਸ ਕਮਰੇ ਦਾ ਰਸਤਾ ਹੀ ਛੱਡ ਦਿੱਤਾ ਸੀ। ਮਨ-ਮੰਗੀ ਚੀਜ਼ ਦੀ ਅਣਹੋਂਦ ਜਿਉਂ-ਜਿਉਂ ਵਧਦੀ ਜਾਵੇ, ਸਾਡੀ ਮੰਗ ਵੀ ਉਸ ਦੇ ਨਾਲ ਹੀ ਵਾਧੇ 'ਤੇ ਹੁੰਦੀ ਜਾਂਦੀ ਹੈ।
ਕੇਦਾਰ ਨੂੰ ਇੱਕ ਵਾਰੀ ਮਿਲ ਕੇ ਉਸਨੂੰ ਆਪਣੇ ਅਮਿੱਟ ਪਿਆਰ ਦਾ ਯਕੀਨ ਕਰਾਉਣ ਅਤੇ ਉਸਨੂੰ ਜਿਉਂਦੇ ਰਹਿਣ ਦੀ ਪ੍ਰੇਰਨਾ ਕਰਨ ਲਈ ਵੀਣਾ ਦਾ ਦਿਲ ਕਾਹਲਾ ਹੋ ਰਿਹਾ ਸੀ ਤੇ ਇਸ ਕੰਮ ਵਿੱਚ ਜਿਉਂ-ਜਿਉਂ ਢਿੱਲ ਪੈਂਦੀ ਗਈ, ਵੀਣਾ ਦੀ ਮਿਲਣ ਤੀਬਰਤਾ ਹੋਰ ਚਮਕਦੀ ਗਈ, ਪਰ ਉਸਨੂੰ ਮੌਕਾ ਨਾ ਹੀ ਲੱਭ ਸਕਿਆ। ਅਖ਼ੀਰ ਜਦ ਉਸਦੇ ਵਿਆਹ ਵਿੱਚ ਸਿਰਫ਼ ਦੋ ਦਿਨ ਬਾਕੀ ਰਹਿ ਗਏ ਤੇ ਅਜੇ ਵੀ ਉਸਦੀ ਚੀਸ ਰੀਝ ਪੂਰੀ ਨਾ ਹੋਈ ਤਾਂ ਵੀਣਾ ਘਬਰਾ ਉੱਠੀ। ਅੱਜ ਸਵੇਰ ਤੋਂ ਹੀ ਵੀਣਾ ਦਾ ਮਨ ਡਾਢਾ ਪਰੇਸ਼ਾਨ ਹੈ। ਕੁੜੀਆਂ ਨੇ ਵੀ ਬਥੇਰੀ ਕੋਸ਼ਿਸ਼ ਕੀਤੀ, ਮਾਂ ਨੇ ਵੀ ਤਰਲੇ ਕੀਤੇ, ਪਰ ਵੀਣਾ ਨੇ ਰੋਟੀ ਨਾ ਖਾਧੀ। ਸਾਰੀ ਦਿਹਾੜੀ ਉਸਨੇ ਇਹਨਾਂ ਸੋਚਾਂ ਵਿੱਚ ਗੁਆ ਦਿੱਤੀ, ਸਿਰਫ਼ ਅੱਜ ਦਾ ਦਿਨ ਬਾਕੀ ਹੈ। ਦਿਨ ਚੜ੍ਹਦੇ ਹੀ ਮੈਂ ਕਿਸੇ ਹੋਰ ਘਰ ਵੱਲ ਜਾ ਰਹੀ ਹੋਵਾਂਗੀ। ਕੀ ਇੱਕ ਵਾਰੀ ਪਹਿਲਾਂ ਕੇਦਾਰ ਨੂੰ ਨਹੀਂ ਮਿਲ ਸਕਾਂਗੀ? ਰਾਤ ਪੈ ਗਈ। ਸਾਰਾ ਮੇਲ ਰੋਟੀ-ਟੁੱਕ ਖਾ ਕੇ ਆਪੋ-ਆਪਣੇ ਟਿਕਾਣੇ ਜਾ ਲੱਗਾ, ਪਰ ਕੁੜੀਆਂ ਦੀ ਢੋਲਕੀ ਪੂਰੇ ਜ਼ੋਰ ਦੀ ਵੱਜ ਰਹੀ ਸੀ। ਗਾਉਂਦਿਆਂ-ਗਾਉਂਦਿਆਂ ਉਹਨਾਂ ਦੀਆਂ ਘੁੱਗਾਂ ਮਿਲ ਗਈਆਂ। ਢੋਲਕੀ ਵਜਾਉਣ ਵਾਲੀ ਦੀ ਬਾਂਹ ਥੱਕ ਗਈ, ਪਰ ਅਜੇ ਤੱਕ ਹਟਣ ਦਾ ਨਾਂ ਨਹੀਂ ਸਨ ਲੈਂਦੀਆਂ। ਇੱਕ ਗੀਤ ਖ਼ਤਮ ਹੁੰਦਾ ਤੇ ਦੂਜਾ ਝੱਟ ਸ਼ੁਰੂ ਹੋ ਜਾਂਦਾ। ਉਸ ਛੋਟੇ ਕਮਰੇ ਵਿੱਚ ਦਰੀ ਵਿਛੀ ਹੋਈ ਸੀ, ਜਿਸ ਉੱਤੇ ਪੰਦਰਾਂ-ਵੀਹ ਕੁੜੀਆਂ ਬੈਠੀਆਂ ਗਾ ਰਹੀਆਂ ਸਨ। ਬਾਰਾਂ ਵੱਜ ਗਏ ਤੇ ਇਸ ਤੋਂ ਬਾਅਦ ਇੱਕ ਪਲ ਗਾਣੇ ਦੀ ਮਹਿਫ਼ਿਲ ਵਿੱਚ ਜ਼ਰਾ ਜਿੰਨੀ ਸਿਥਲਤਾ ਨਾ ਆਈ। ਛੇਕੜਲਾ ਦਿਨ ਜੁ ਸੀ। ਅਖ਼ੀਰ ਵੱਡੀਆਂ ਬੁੱਢੀਆਂ ਨੇ ਗੁੱਸੇ ਹੋਣਾ ਸ਼ੁਰੂ ਕਰ ਦਿੱਤਾ, ਜਿਨ੍ਹਾਂ ਦੀ ਨੀਂਦਰ ਵਿੱਚ ਵਿਘਨ ਪੈ ਰਿਹਾ ਸੀ, ਤਾਂ ਕਿਤੇ ਜਾ ਕੇ ਇਹ ਸਿਲਸਿਲਾ ਬੰਦ ਹੋਇਆ। ਕਈ ਜਿਹੜੀਆਂ ਗਾਉਣ ਦੀਆਂ ਬਹੁਤੀਆਂ ਸ਼ੌਕੀਨ ਸਨ, ਉਹਨਾਂ ਨੇ ਤਾਂ ਅੱਜ ਦੀ ਸਾਰੀ ਰਾਤ ਇਸੇ ਤਰ੍ਹਾਂ ਬਿਤਾ ਦੇਣ ਦਾ ਫ਼ੈਸਲਾ ਕਰ ਲਿਆ ਸੀ, ਪਰ ਦੂਜੀਆਂ ਕਮਰੇ ਵਿੱਚੋਂ ਆ ਰਹੀਆਂ ਝਿੜਕਾਂ ਨੇ ਉਹਨਾਂ ਦੀ ਕੋਈ ਪੇਸ਼ ਨਾ ਜਾਣ ਦਿੱਤੀ। ਆਂਢੋਂ-ਗੁਆਂਢੋਂ ਜਿਹੜੀਆਂ ਪੰਜ-ਸੱਤ ਆਈਆਂ ਹੋਈਆਂ ਸਨ, ਉਹ ਘਰੋਂ-ਘਰੀਂ ਚਲੀਆਂ ਗਈਆਂ। ਬਾਕੀ ਮੇਲ ਵਾਲੀਆਂ ਕੁੜੀਆਂ ਥਾਂਉ-ਥਾਈਂ ਲੇਟ ਗਈਆਂ। ਕੁੜੀਆਂ ਦੇ ਘੇਰੇ ਵਿੱਚ ਸੁੱਤੀ ਹੋਈ ਵੀਣਾ ਇਸ ਵੇਲੇ ਆਪਣੇ ਭਵਿੱਖ ਨੂੰ ਸ਼ਾਇਦ ਕਲਪਨਾ ਦੀਆਂ ਅੱਖਾਂ ਨਾਲ ਵੇਖ ਰਹੀ ਸੀ। ਹੌਲੀ-ਹੌਲੀ ਸਭ ਕੁੜੀਆਂ ਨੀਂਦਰ ਦੀ ਮਿੱਠੀ ਗੋਦ ਵਿੱਚ ਘੂਕ ਸੌਂ ਗਈਆਂ, ਪਰ ਵੀਣਾ ਅਜੇ ਤੱਕ ਜਾਗਦੀ ਸੀ। ਉਸਦੇ ਸਾਹਮਣੇ ਜਾਲੇ ਵਿੱਚ ਨਿੰਮੀ-ਨਿੰਮੀ ਲਾਲਟੈਨ ਜਗ ਰਹੀ ਸੀ, ਜਿਸਦੀ ਬੱਤੀ ਸੌਣ ਤੋਂ ਪਹਿਲਾਂ ਕਿਸੇ ਕੁੜੀ ਨੇ ਨੀਵੀਂ ਕਰ ਦਿੱਤੀ ਸੀ। ਵੀਣਾ ਦੀ ਨਜ਼ਰ ਇਸ ਵੇਲੇ ਇਸ ਨਿੰਮੀ ਲਾਟ ਉੱਤੇ ਜੰਮੀ ਹੋਈ ਸੀ। ਸਾਰੇ ਕਮਰੇ ਵਿੱਚ ਹਨੇਰਾ ਸੀ, ਸਿਰਫ਼ ਇਸ ਲਾਲਟੈਨ ਦੁਆਲੇ ਹੀ ਪਤਲਾ ਜਿਹਾ ਚਾਨਣ ਦਾ ਘੇਰਾ ਵਿਖਾਈ ਦੇ ਰਿਹਾ ਸੀ। ਸੁੱਤਿਆਂ-ਸੁੱਤਿਆਂ ਉਸਨੂੰ ਕੁਝ ਖ਼ਿਆਲ ਆਇਆ। ਉਹ ਉੱਠ ਕੇ ਬੈਠ ਗਈ ਤੇ ਫਿਰਤੂ ਜਿਹੀ ਨਜ਼ਰ ਨਾਲ ਉਸਨੇ ਸਾਰੀਆਂ ਸੁੱਤੀਆਂ ਹੋਈਆਂ ਕੁੜੀਆਂ ਵੱਲ ਤੱਕਿਆ। ਫਿਰ ਉਸਨੇ ਆਪਣੇ ਸੱਜੇ ਪਾਸੇ ਲੇਟੀ ਹੋਈ ਵਿੱਦਿਆ ਵੱਲ ਨਜ਼ਰ ਫੇਰੀ, ਜਿਹੜੀ ਸ਼ਾਇਦ ਮੱਛਰ ਲੜਨ ਕਰਕੇ ਗੱਲ੍ਹ ਨੂੰ ਖੁਰਕਦੀ ਹੋਈ ਪਾਸਾ ਪਰਤ ਰਹੀ ਸੀ। ਵੀਣਾ ਨੇ ਉਸਦਾ ਹੱਥ ਫੜ ਕੇ ਇੱਕ-ਦੋ ਵਾਰੀ ਹਿਲਾਇਆ। ਉਹ ਅੱਖਾਂ ਖੋਲ੍ਹ ਕੇ ਵੀਣਾ ਵੱਲ ਤੱਕੀ। ਵੀਣਾ ਨੇ ਉਸਨੂੰ ਉਠਾਲ ਕੇ ਇਸ਼ਾਰੇ ਨਾਲ ਆਪਣੇ ਮਗਰ ਆਉਣ ਨੂੰ ਕਿਹਾ ਤੇ ਲਾਲਟੈਨ ਚੁੱਕ ਕੇ ਕਮਰੇ ਵਿੱਚੋਂ ਬਾਹਰ ਨਿਕਲੀ। ਚੁੱਪ-ਚਪਾਤੀ ਵਿੱਦਿਆ ਵੀ ਉਸਦੇ ਪਿੱਛੇ ਤੁਰ ਪਈ।
ਬਾਹਰ ਪੌੜੀਆਂ ਕੋਲ ਜਾ ਕੇ ਉਸ ਨੇ ਵਿੱਦਿਆ ਦੇ ਕੰਨ ਵਿੱਚ ਕਿਹਾ, "ਮੈਂ ਉੱਪਰ ਜਾ ਕੇ ਬਰਸਾਤੀ ਵਿੱਚ ਬੈਠਨੀ ਆਂ, ਤੂੰ ਜਾ ਕੇ ਭਰਾ ਜੀ ਨੂੰ ਸੱਦ ਲਿਆ।" ਜਦ ਵਿੱਦਿਆ ਜਾਣ ਲੱਗੀ ਤਾਂ ਇਤਨਾ ਵੀਣਾ ਨੇ ਹੋਰ ਕਹਿ ਦਿੱਤਾ, "ਮੇਰਾ ਨਾਂ ਨਾ ਲਈਂ, ਆਖੀਂ ਬੇਜੀ ਬੁਲਾਂਦੇ ਨੇ।" ਵੀਣਾ ਬਰਸਾਤੀ ਵਿੱਚ ਜਾ ਪਹੁੰਚੀ। ਉੱਥੇ ਇੱਕ ਢਿੱਲੜ ਜਿਹਾ ਮੰਜਾ ਖੜ੍ਹਾ ਕੀਤਾ ਹੋਇਆ ਸੀ, ਜਿਸ ਨੂੰ ਡਾਹ ਕੇ ਬੈਠ ਗਈ। ਥੋੜ੍ਹੀ ਦੇਰ ਬਾਅਦ ਉਸ ਨੂੰ ਕਿਸੇ ਦੇ ਪੈਰਾਂ ਦਾ ਖੜਾਕ ਸੁਣਾਈ ਦਿੱਤਾ। "ਕਿੱਥੇ ਨੇ ਬੇਜੀ?" ਕੇਦਾਰ ਨੇ ਜਦ ਉਮੀਦ ਤੋਂ ਉਲਟ ਮਾਇਆ ਦੀ ਥਾਂ ਵੀਣਾ ਨੂੰ ਵੇਖਿਆ ਤਾਂ ਉਸ ਨੂੰ ਇਹ ਸਵਾਲ ਕੀਤਾ। "ਬੇਜੀ ਨੇ ਨਹੀਂ, ਮੈਂ ਸੱਦਿਆ ਸੀ, ਬੈਠ ਜਾਓ ਜ਼ਰਾ।" "ਪਰ ਵਿੱਦਿਆ ਤੇ ਕਹਿੰਦੀ ਸੀ।" "ਮੈਂ ਹੀ ਉਸ ਨੂੰ ਕਿਹਾ ਸੀ, ਮੇਰਾ ਨਾਂ ਨਾ ਲਵੇ। ਜੇ ਮੇਰਾ ਨਾਂ ਲੈਂਦੀ ਤਾਂ ਮੈਨੂੰ ਪਤਾ ਸੀ ਤੁਸੀਂ ਨਹੀਂ ਆਉਣਾ ਨਹੀਂ ਸੀ ਆਉਣਾ।" ਕੇਦਾਰ ਵੀਣਾ ਤੋਂ ਜ਼ਰਾ ਪਰੇ ਮੰਜੇ ਦੀ ਹੀਂਹ 'ਤੇ ਬੈਠ ਗਿਆ। ਉਸ ਨੇ ਪੁੱਛਣਾ ਚਾਹਿਆ ਕਿ ਰਾਤ ਦੇ ਦੋ ਵਜੇ ਇਹੋ ਜਿਹਾ ਕਿਹੜਾ ਕੰਮ ਆ ਪਿਆ ਸੀ, ਪਰ ਕੁਝ ਵੀ ਉਸ ਦੇ ਮੂੰਹੋਂ ਨਾ ਨਿਕਲ ਸਕਿਆ। ਜੋ ਕੁਝ ਉਹ ਆਪਣੇ ਸਾਹਮਣੇ ਵੇਖ ਰਿਹਾ ਸੀ, ਇਸ ਦ੍ਰਿਸ਼ ਨੇ ਸ਼ਾਇਦ ਉਸ ਦੀ ਜ਼ੁਬਾਨ ਫੜ ਲਈ ਸੀ। ਵੀਣਾ ਨੇ ਸੂਹਾ ਸਾਲੂ ਲਿਆ ਹੋਇਆ ਸੀ। ਉਸ ਦੇ ਗੋਰੇ ਕੋਮਲ ਹੱਥਾਂ ਉੱਤੇ ਮਹਿੰਦੀ ਦਾ ਗੂੜ੍ਹਾ ਰੰਗ ਲਾਲਟੈਨ ਦੀ ਰੌਸ਼ਨੀ ਵਿੱਚ ਲਿਸ਼ਕ ਰਿਹਾ ਸੀ। ਜਦੋਂ ਉਹ ਬਾਂਹ ਨੂੰ ਹਿਲਾਉਂਦੀ ਤਾਂ ਉਸ ਦੇ ਗੁੱਟ ਨਾਲ ਬੰਨ੍ਹੇ ਗਾਨੇ ਦੀਆਂ ਕੌਡੀਆਂ ਹਿੱਲਦੀਆਂ ਤੇ ਨਾਲ ਹੀ ਅਰਕਾਂ ਰੱਤਾ ਚੂੜਾ ਵੱਜ ਉੱਠਦਾ। ਸਿਰ 'ਤੇ ਫੁੱਲ ਚੌਂਕ ਹੋਣ ਕਰਕੇ ਉਸ ਦਾ ਕੱਦ ਪਹਿਲਾਂ ਨਾਲੋਂ ਉਚੇਰਾ ਹੋ ਗਿਆ ਜਾਪਦਾ ਸੀ। ਵੀਣਾ ਨੇ ਲਾਲਟੈਨ ਬੁਝਾ ਦਿੱਤੀ, ਮਤੇ ਕੋਈ ਵੇਖ ਨਾ ਲਵੇ। "ਤੁਹਾਨੂੰ ਗੁੱਸਾ ਤੇ ਨਹੀਂ ਲੱਗਾ, ਕੁਵੇਲੇ ਮੈਂ ਤੁਹਾਡੀ ਨੀਂਦਰ ਖ਼ਰਾਬ ਕੀਤੀ ਏ?" ਵੀਣਾ ਨੇ ਉਸ ਦੇ ਮੁਰਝਾਏ ਚਿਹਰੇ ਉੱਤੇ ਨਜ਼ਰ ਗੱਡ ਕੇ ਪੁੱਛਿਆ। ਇਸ ਦੇ ਉੱਤਰ ਵਿੱਚ ਕੇਦਾਰ ਦਾ ਦਿਲ ਕਹਿ ਰਿਹਾ ਸੀ, ਨੀਂਦਰ ਆਈ ਹੀ ਕਿਸ ਨੂੰ ਸੀ, ਪਰ ਉਸਨੇ ਉਸ ਦੇ ਹੋਠਾਂ ਵਿੱਚੋਂ ਕੁਝ ਵੀ ਨਾ ਨਿਕਲਿਆ। "ਬੋਲਣਾ ਨਹੀਂ ਭਰਾ ਜੀ?" ਐਤਕੀਂ ਵੀਣਾ ਦੀ ਜ਼ੁਬਾਨ ਵਿੱਚ, ਉਸ ਦੇ ਗਲੇ ਵਿੱਚ ਅਤੇ ਉਸ ਦੀਆਂ ਅੱਖਾਂ ਵਿੱਚ ਇੱਕੋ ਚੀਜ਼ ਸੀ, ਪਿਆਰ ਦਾ ਗੂੜ੍ਹਾ ਰੰਗ। ਉਸ ਦੇ ਹੱਥਾਂ ਉੱਤੇ ਲੱਗੀ ਹੋਈ ਮਹਿੰਦੀ ਨਾਲੋਂ ਵੀ ਗੂੜ੍ਹਾ। ਕਈ ਦਿਨਾਂ ਤੋਂ ਇਸਤਰੀ ਸੁਭਾਅ ਨੇ ਉਸ ਦੇ ਦਿਲ ਅੱਗੇ ਸੰਗ ਦੀ ਜਿਹੜੀ ਕੰਧ ਉਸਾਰੀ ਹੋਈ ਸੀ, ਪਿਆਰ ਦੇ ਤੇਜ਼ ਹੜ੍ਹ ਅੱਗੇ ਉਹ ਕੰਧ ਇੱਕਦਮ ਰੁੜ੍ਹ-ਪੁੜ੍ਹ ਪਈ। ਕੇਦਾਰ ਦੀ ਜ਼ੁਬਾਨ ਜਦ ਫੇਰ ਵੀ ਨਾ ਖੁੱਲ੍ਹੀ ਤਾਂ ਵੀਣਾ ਸਰਕ ਕੇ ਉਸ ਦੇ ਨਾਲ ਜਾ ਲੱਗੀ ਤੇ ਉਸ ਦਾ ਹੱਥ ਆਪਣੇ ਦੋਹਾਂ ਹੱਥਾਂ ਵਿੱਚ ਫੜ ਕੇ ਤਰਲੇ ਭਰੀ ਆਵਾਜ਼ ਵਿੱਚ ਬੋਲੀ, "ਭਰਾ ਜੀ, ਹੁਣ ਤੇ ਬੋਲੋ, ਹੁਣ ਤੇ ਮੈਂ ਚਲੀ ਜਾਣਾ ਏ।" ਤੇ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਕੇਦਾਰ ਨੇ ਇਸ ਤਰ੍ਹਾਂ ਅੱਖਾਂ ਝਪਕੀਆਂ ਜਿਵੇਂ ਕਿਸੇ ਨੇ ਠੰਡੇ ਪਾਣੀ ਦਾ ਛਿੱਟਾ ਮਾਰ ਕੇ ਉਸ ਨੂੰ ਨੀਂਦਰ ਤੋਂ ਜਗਾ ਦਿੱਤਾ ਹੋਵੇ। ਉਹ ਬੋਲਿਆ, "ਕੀ ਪੁੱਛਨੀ ਏਂ ਵੀਣੀ? ਤੁਸੀਂ ਕਿਹੜੀ ਗੱਲੋਂ ਗੁੱਸੇ ਓ ਮੇਰੇ ਨਾਲ?" ਇੱਕ ਵਾਰੀ ਫੇਰ ਕੇਦਾਰ ਉੱਤੇ ਖ਼ਾਮੋਸ਼ੀ ਛਾ ਗਈ। ਵੀਣਾ ਦੇ ਇਸ ਛੋਟੇ ਜਿਹੇ ਪ੍ਰਸ਼ਨ ਦਾ ਉੱਤਰ ਜੇ ਕੋਈ ਉਸ ਪਾਸ ਹੈ ਸੀ ਤਾਂ ਇਹੋ, ਜੋ ਕੁਝ ਉਸ ਨੇ ਕਿਹਾ, "ਕੌਣ ਕਹਿੰਦਾ ਵੀਣੀ? ਛੱਡੋ ਵੀ ਮੂੰਹ ਰੱਖਣੀਆਂ ਗੱਲਾਂ।" ਵੀਣਾ ਦੇ ਤਰਲੇ ਵਿੱਚ ਐਤਕੀਂ ਪੱਥਰ ਗਾਲ ਸ਼ਕਤੀ ਸੀ। "ਮੈਂ ਏਡੀ ਅਣਜਾਣੀ ਤੇ ਨਹੀਂ।
ਵੀਣਾ ਦੇ ਚਿਹਰੇ ਉੱਤੇ ਅੱਜ ਬਾਲ-ਸਰਲਤਾ ਦੇ ਥਾਂ ਡੂੰਘੀ ਗੰਭੀਰਤਾ ਸੀ। ਉਸਦੇ ਉਪਰੋਕਤ ਵਾਕ ਨਾਲ ਕੇਦਾਰ ਦਾ ਦਿਲ, ਜਿਹੜਾ ਉਸਨੇ ਧੀਰਜ ਤੇ ਸਬਰ ਦੇ ਬੰਨ੍ਹ ਮਾਰ ਕੇ ਰੋਕਿਆ ਹੋਇਆ ਸੀ, ਸੱਚਮੁੱਚ ਪੰਘਰ ਕੇ ਵਹਿ ਤੁਰਿਆ। ਸ਼ਾਇਦ ਉਹ ਜੋ ਕੁਝ ਜਿਉਂਦੇ ਜੀਅ ਆਪਣੇ ਸੀਨੇ ਵਿੱਚੋਂ ਨਹੀਂ ਸੀ ਕੱਢਣਾ ਚਾਹੁੰਦਾ, ਉਹ ਕਿਸੇ ਅਮੋੜ ਤਾਕਤ ਨੇ ਉਸਦੀ ਜ਼ੁਬਾਨੋਂ ਕਢਾ ਦਿੱਤਾ। "ਵੀਣੀ, ਮੈਂ ਨਹੀਂ ਦੱਸ ਸਕਦਾ। ਮੇਰੀ ਚੰਗੀ ਵੀਣੀ, ਇਸ ਬਾਰੇ ਮੇਰੇ ਕੋਲੋਂ ਕੁਝ ਨਾ ਪੁੱਛ, ਮੈਂ ਤੇਰੇ ਅੱਗੇ ਵਾਸਤਾ ਪਾ ਕੇ ਕਹਿਨਾਂ।" "ਨਾ ਪੁੱਛਾਂ? ਇਹ ਜਾਣਦੇ ਹੋਏ ਵੀ ਕਿ ਤੁਹਾਡੇ ਦਿਲ ਵਿੱਚ ਕੁਝ ਹੈ, ਕੀਕਣ ਨਾ ਪੁੱਛਾਂ? ਪਰ। ਪਰ ਭਰਾ ਜੀ, ਇਹ ਕੀ?" ਵੀਣਾ ਉਸਦੇ ਹੋਰ ਨੇੜੇ ਹੋ ਕੇ ਇੱਥੋਂ ਤੱਕ ਕਿ ਉਸਦੇ ਮੂੰਹ ਪਾਸ ਮੂੰਹ ਲੈ ਜਾ ਕੇ ਬੋਲੀ, "ਤੁਸੀਂ, ਤੁਸਾਂ ਸ਼ਰਾਬ ਪੀਤੀ ਏ? ਤੁਹਾਡੇ ਮੂੰਹ 'ਚੋਂ।" ਵਿੱਚੋਂ ਹੀ ਕੇਦਾਰ ਬੋਲਿਆ, "ਬੇਸ਼ੱਕ ਵੀਣੀ, ਮੈਂ ਸ਼ਰਾਬ ਪੀਤੀ ਏ।" "ਪਰ ਕਿਉਂ?" "ਇਸ ਲਈ ਕਿ ਮੈਂ ਤੈਨੂੰ ਭੁੱਲ ਸਕਾਂ ਤੇ ਤੂੰ ਮੈਨੂੰ ਨਫ਼ਰਤ ਕਰ ਸਕੇਂ।" "ਭਰਾ ਜੀ, ਤੁਸੀਂ ਇਹ ਕੀ ਕਹਿ ਰਹੇ ਓ?" "ਕੁਝ ਨਹੀਂ ਵੀਣੀ, ਮੈਂ ਤੇਰੇ ਕੋਲੋਂ ਮੁਆਫ਼ੀ ਮੰਗਨਾਂ ਜੇ ਮੇਰੇ ਕੋਲੋਂ ਕੁਝ।" ਤੇ ਗੱਲ ਖ਼ਤਮ ਕਰਨ ਤੋਂ ਪਹਿਲਾਂ ਹੀ ਉੱਠ ਕੇ ਬਾਹਰ ਵੱਲ ਤੁਰ ਪਿਆ। ਪਰ ਵੀਣਾ ਨੇ ਉਸਦੀ ਬਾਂਹ ਫੜ ਕੇ ਫਿਰ ਉੱਥੇ ਹੀ ਬਿਠਾ ਲਿਆ। "ਕੀ ਕਿਹਾ ਜੇ, ਮੈਂ ਤੁਹਾਨੂੰ ਨਫ਼ਰਤ ਕਰਾਂ?" ਤੇ ਰੋਕਦਿਆਂ-ਰੋਕਦਿਆਂ ਹੀ ਵੀਣਾ ਦੀ ਹਿੱਕ 'ਚੋਂ ਗਰਮ ਹਵਾ ਦਾ ਇੱਕ ਬੁੱਲਾ ਨਿਕਲ ਕੇ ਬਰਸਾਤੀ ਦੀ ਖ਼ਾਮੋਸ਼ੀ ਵਿੱਚ ਰਲ ਗਿਆ। "ਹਾਂ, ਤੇ ਮੈਂ ਸਿਗਰਟ ਪੀਣੇ ਵੀ ਇਸ ਕਰਕੇ ਸ਼ੁਰੂ ਕੀਤੇ ਸਨ। ਜਾ ਵੀਣੀ, ਰੱਬ ਦੇ ਵਾਸਤੇ, ਮੇਰੇ ਕੋਲੋਂ ਕੁਝ ਹੋਰ ਨਾ ਪੁੱਛੀਂ, ਨਹੀਂ ਤੇ ਮੇਰਾ ਦਿਲ ਪਾਟ ਜਾਏਗਾ।" "ਵੀਣੀ, ਰੋ ਨਾ, ਮੇਰੀ ਚੰਗੀ ਵੀਣੀ, ਅੱਥਰੂ ਵਿਖਾ ਕੇ ਮੇਰਾ।" ਕੇਦਾਰ ਦੀ ਆਵਾਜ਼ ਰੁਕ ਗਈ। ਉਹ ਵੀਣਾ ਪਾਸੋਂ ਹੱਥ ਛੁਡਾ ਕੇ ਪਰਲੀ ਨੁੱਕਰ ਨਾਲ ਜਾ ਲੱਗਾ। ਵੀਣਾ ਭੱਜ ਕੇ ਉਸ ਪਾਸ ਪਹੁੰਚੀ ਤੇ ਐਤਕੀਂ ਉਸਨੂੰ ਜੱਫੀ ਭਰ ਕੇ ਕੁਝ ਬੋਲਣ ਲਈ ਉਸਨੇ ਸਿਰ ਚੁੱਕਿਆ, ਪਰ ਆਵਾਜ਼ ਸ਼ਾਇਦ ਉਸਦੇ ਬੁੱਲ੍ਹਾਂ ਨਾਲ ਟਕਰਾ ਕੇ ਫਿਰ ਪਿਛਾਂਹ ਮੁੜ ਗਈ। ਕੇਦਾਰ ਨੇ ਉਸਦੇ ਸਿਰ ਨੂੰ ਬਾਂਹ ਵਿੱਚ ਘੁੱਟ ਲਿਆ ਤੇ ਰੱਜਵਾਂ ਪਿਆਰ ਦਿੰਦਿਆਂ ਕਿਹਾ, "ਵੀਣੀ, ਪਰਮਾਤਮਾ ਤੇਰਾ ਸੁਹਾਗ ਅਟੱਲ ਰੱਖੇ, ਤੇਰੇ ਵੱਲੋਂ ਠੰਡੀ ਵਾ ਆਉਂਦੀ ਰਹੇ, ਮੇਰੇ ਲਈ ਇਤਨਾ ਹੀ ਕਾਫ਼ੀ ਹੈ।" ਉਹ ਵੀਣਾ ਨੂੰ ਆਪਣੇ ਸਰੀਰ ਨਾਲੋਂ ਪਰ੍ਹੇ ਹਟਾਉਣ ਦੀ ਕੋਸ਼ਿਸ਼ ਕਰਨ ਲੱਗਿਆ, ਪਰ ਵੀਣਾ ਨੇ ਉਸਦੇ ਲੱਕ ਦੁਆਲੇ ਬਾਹਾਂ ਪਾ ਕੇ ਹੱਥਾਂ ਦੀ ਕੰਗੜੀ ਇੰਨੀ ਮਜ਼ਬੂਤ ਕੀਤੀ ਹੋਈ ਸੀ ਕਿ ਉਹ ਉਸਨੂੰ ਛੁਡਾ ਨਾ ਸਕਿਆ। ਵੀਣਾ ਇਸ ਵੇਲੇ ਨਿਰਵਾਕ ਸੀ, ਭਾਵੇਂ ਉਸਦਾ ਦਿਲ ਅੱਥਰੂਆਂ ਦੀ ਬੋਲੀ ਵਿੱਚ ਬਹੁਤ ਕੁਝ ਕਹਿ ਰਿਹਾ ਸੀ। "ਤੇਰੇ ਹਟਕੋਰਿਆਂ ਦੀ ਆਵਾਜ਼ ਦੂਰ ਤੱਕ ਸੁਣਾਈ ਦੇ ਰਹੀ ਏ ਵੀਣੀ, ਬੱਸ ਕਰ। ਮੈਂ ਜਿੱਚਰ ਜੀਆਂਗਾ, ਸਿਰਫ਼ ਤੇਰੇ ਲਈ ਜੀਆਂਗਾ। ਮੈਂ ਕੋਸ਼ਿਸ਼ ਕਰਾਂਗਾ ਕਿ ਜਿਉਂਦਾ ਰਹਾਂ।" "ਤੁਹਾਡੀ ਹਾਲਤ ਵੇਖ ਕੇ ਮੈਨੂੰ ਲੱਗ ਰਿਹਾ ਏ।" ਵੀਣਾ ਨੇ ਦਰਦ ਵਿੱਚ ਗੜੂੰਦ ਹੋ ਕੇ ਕਿਹਾ। "ਮੈਨੂੰ ਡਰ ਲੱਗ ਰਿਹਾ ਏ।" ਵੀਣਾ ਨੇ ਦਰਦ ਵਿੱਚ ਗੜੂੰਦ ਹੋ ਕੇ ਕਿਹਾ। "ਡਰ?" ਕੇਦਾਰ ਦੇ ਸ਼ਬਦਾਂ ਵਿੱਚ ਤਸੱਲੀ ਦਾ ਰੰਗ ਸੀ। "ਕਿਸ ਗੱਲ ਦਾ ਡਰ ਵੀਣੀ?" ਵੀਣੀ ਜੋ ਕੁਝ ਇਸਦੇ ਉੱਤਰ ਵਿੱਚ ਕਹਿਣ ਲੱਗੀ ਸੀ, ਕਹਿ ਨਾ ਸਕੀ, ਪਰ ਉਸਦਾ ਦਿਲ ਪੁਕਾਰ ਰਿਹਾ ਸੀ, "ਤੁਸੀਂ ਪੈਰੋਂ-ਪੈਰ ਮੌਤ ਵੱਲ ਜਾ ਰਹੇ ਹੋ ਭਰਾ ਜੀ।" ਪਤਾ ਨਹੀਂ ਕੇਦਾਰ ਨੇ ਉਸਦੇ ਦਿਲ ਦੀ ਆਵਾਜ਼ ਸੁਣੀ ਕਿ ਨਹੀਂ, ਸ਼ਾਇਦ ਸੁਣ ਹੀ ਲਈ ਹੋਏਗੀ। ਜੇ ਨਾ ਸੁਣਦਾ ਤਾਂ ਉਹ ਇਹ ਕਿਉਂ ਕਹਿੰਦਾ, "ਵੀਣੀ, ਮੈਂ ਕੋਸ਼ਿਸ਼ ਕਰਾਂਗਾ ਕਿ ਜਿਉਂਦਾ ਰਹਾਂ।"
"ਭਰਾ ਜੀ!" ਵੀਣਾ ਚਿੱਲਾਈ। "ਛੱਡ ਦੇ ਚੰਗੀ ਵੀਣੀ, ਤੇਰੀ ਆਵਾਜ਼ ਦੂਰ ਤੱਕ ਸੁਣਾਈ ਦੇਂਦੀ ਹੈ।" "ਨਹੀਂ ਵੀਣੀ, ਛੱਡ ਦੇ ਮੈਨੂੰ।" ਵੀਣਾ ਦੀਆਂ ਬਾਹਾਂ ਸਿੱਥਲ ਹੋ ਕੇ ਪਾਸਿਆਂ ਨਾਲ ਲਮਕ ਗਈਆਂ। ਬਰਸਾਤੀ ਦੀ ਕੰਧ ਨਾਲ ਸਿਰ ਜੋੜ ਕੇ ਵੀਣਾ ਰੋ ਰਹੀ ਸੀ। ਰੋਂਦਿਆਂ-ਰੋਂਦਿਆਂ ਅਚਾਨਕ ਉਸ ਨੇ ਸਿਰ ਚੁੱਕਿਆ। ਸ਼ਾਇਦ ਦਿਲ ਵਿੱਚ ਕੋਈ ਦ੍ਰਿੜ ਫ਼ੈਸਲਾ ਕਰਕੇ, ਸ਼ਾਇਦ ਅੰਤਮ ਫ਼ੈਸਲਾ ਕਰਕੇ ਉਹ ਬੋਲ ਉੱਠੀ, "ਮੈਂ ਉਹ ਲਫ਼ਜ਼ ਵਾਪਸ ਲੈਂਦੀ ਹਾਂ, ਜਿਹੜਾ ਤੁਸਾਂ ਓਦਣ ਕਹਾਇਆ ਸੀ, ਭਰਾ ਜੀ ਕਹਿ ਕੇ ਸੱਦਾਂ। ਮੈਨੂੰ ਇਸ ਚੂੜੇ ਦੀ, ਇਸ ਗਾਨੇ ਦੀ ਕੋਈ ਪਰਵਾਹ ਨਹੀਂ। ਮੈਂ ਤੁਹਾਡੇ ਨਾਲ।" ਕਹਿੰਦੀ-ਕਹਿੰਦੀ ਵੀਣਾ ਆਪਣੇ ਚੌਹੀਂ ਪਾਸੀਂ ਤੱਕੀ। ਉਸਦੇ ਅੰਦਰੋਂ ਕੁਝ ਬੋਲ ਉੱਠਿਆ, "ਝੱਲੀ ਵੀਣਾ, ਕਿਸ ਨੂੰ ਕਹਿ ਰਹੀ ਹੈਂ?" ਤੇ ਉਸਨੇ ਇਸ ਹਨੇਰੀ ਬਰਸਾਤੀ ਵਿੱਚ ਹੋਰ ਚੰਗੀ ਤਰ੍ਹਾਂ ਅੱਖਾਂ ਗੱਡ ਕੇ ਚੁਪਾਸੀਂ ਤੱਕਿਆ, ਪਰ ਕੇਦਾਰ ਕਿਤੇ ਨਹੀਂ ਸੀ, ਉਹ ਵਾਪਸ ਜਾ ਚੁੱਕਾ ਸੀ। ਵੀਣਾ ਦੀਆਂ ਲੱਤਾਂ ਵਿੱਚ ਇਸ ਵੇਲੇ ਇਤਨਾ ਵੀ ਸਾਹ-ਸੱਤ ਨਹੀਂ ਸੀ ਕਿ ਪੌੜੀਆਂ ਉੱਤਰ ਸਕਦੀ। ਕੰਧ ਨੂੰ ਫੜ ਕੇ ਉਹ ਹੇਠਾਂ ਉਤਰੀ। ਜਿੱਥੋਂ ਉੱਠ ਕੇ ਗਈ ਸੀ, ਉੱਥੇ ਹੀ ਜਾ ਕੇ ਲੇਟ ਗਈ। ਹੇਠਾਂ ਗਲੀ ਵਿੱਚ ਹੂ-ਹੂ ਕਰਕੇ ਇੱਕ-ਦੋ ਕੁੱਤੇ ਰੋ ਰਹੇ ਸਨ। ਇਸ ਬਦਸ਼ਗਨੀ ਆਵਾਜ਼ ਤੋਂ ਬਚਣ ਲਈ ਵੀਣਾ ਨੇ ਕੰਨਾਂ ਵਿੱਚ ਉਂਗਲਾਂ ਦੇ ਲਈਆਂ, ਪਰ ਫੇਰ ਵੀ ਉਹ ਨਹਿਸ਼ ਆਵਾਜ਼ ਉਸਨੂੰ ਸੁਣਾਈ ਦੇਣੋਂ ਨਾ ਰੁਕੀ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।